ਗੱਲ ਸ਼ੁਰੂ ਕਿੱਥੋਂ ਹੋ ਰਹੀ ਆ, ਕਿਵੇਂ ਬਿਆਨ ਦੇ ਕੇ ਉਹਨੂੰ ਕੀ ਰੋਲ ਕਰਕੇ ਤੇ ਦੋ ਪੱਤਰਕਾਰ ਰਿੱਕੀ ਭਾਰਦਵਾਜ ਤੇ ਮਾਈਕਲ ਨੂੰ ਇਹਦੇ ਵਿੱਚ ਇੰਪਲੀਕੇਟ ਕਰ ਦਿੱਤਾ ਗਿਆ। ਜੇ ਆਪਾਂ ਗੱਲਾਂ ਖੋਲ ਕੇ ਕਰੀਏ, ਕਿਉਂਕਿ ਸਾਰੇ ਸਿਆਸੀ ਪਾਰਟੀਆਂ ਦੇ ਬੰਦੇ ਬੈਠੇ ਆ, ਕਿਸੇ ਤੇ ਕਿੰਤੂ ਪਰੰਤੂ ਕਰਨਾ ਚੰਗੀ ਗੱਲ ਨਹੀਂ, ਪਰ ਇਹਦੇ ਪਿੱਛੇ ਕੁਛ ਨਾ ਕੁਛ ਤਾਂ ਇਹੋ ਜਿਹੀ ਗੱਲ ਬਣੇ। ਨਹੀਂ, ਪੁਲਿਸ ਪ੍ਰਸ਼ਾਸਨ ਦੀ ਕੀ ਜ਼ਰੂਰਤ ਹੈ ਵੀ ਝੂਠਾ ਉਹ ਵੀ ਪੱਤਰਕਾਰ ਤੇ ਪਰਚਾ ਕਰ ਦੇਵੇ। ਆਪਾਂ ਨੂੰ ਜਾਗਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਮੈਂ ਆਪਣੇ ਵੱਲੋਂ, ਸਮੁੱਚੀ ਜਥੇਬੰਦੀ ਵੱਲੋਂ ਪੂਰੇ ਪੱਤਰਕਾਰ ਭਾਈਚਾਰੇ ਨੂੰ ਯਕੀਨ ਦਿਵਾਉਣਾ ਵੀ ਅਸੀਂ ਇਸ ਲੜਾਈ 'ਚ ਤੁਹਾਡੇ ਨਾਲ ਆ। ਉਹ ਸਾਡੇ ਭਾਈਏ ਨੇ, ਚਾਹੇ ਸਾਡੇ ਹੱਕ 'ਚ ਖਬਰਾਂ ਲਾਉਣ, ਚਾਹੇ ਉਲਟ ਲਾਉਣ, ਪਰ ਸੱਚਾਈ ਲੋਕਾਂ ਤੱਕ ਲੈ ਕੇ ਆਉਂਦੇ ਆ। ਇਹ ਮਸਲੇ ਨੂੰ ਉਲਝਾਉਣ ਦੀ ਬਜਾਏ ਸੁਲਝਾਇਆ ਜਾ ਸਕਦਾ ਸੀ, ਪਰ ਤੁਸੀਂ ਇਹ ਦੇਖੋ ਵੀ ਜਿਹੜੀ ਖਬਰ ਪੁਲਿਸ ਪ੍ਰਸ਼ਾਸਨ ਆਪਣੇ ਹੈਂਡਲਰ ਤੇ ਪਾਉਂਦਾ, ਜਿਹਤੋਂ ਬਾਅਦ ਪਰਚੇ ਦੇ ਵਿੱਚ ਪਹਿਲਾਂ ਉਕਸਾਉਣ ਤੋਂ ਬਾਅਦ ਅਟੈਂਪਟ ਟੂ ਮਰਡਰ ਪੈਂਦੀ ਆ, ਉਹ ਪੋਸਟ ਡਿਲੀਟ ਕਰ ਦਿੱਤੀ ਜਾਂਦੀ ਆ। ਕਿਉਂ? ਇਹਦੀ ਵੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਵੀ ਉਹ ਕਿਉਂ ਡਿਲੀਟ ਕੀਤੀ ਗਈ। ਕਿਤੇ ਕਸੂਰ ਕਿਸੇ ਹੋਰ ਪਾਸੇ ਦਾ ਤਾਂ ਨਹੀਂ ਸੀ, ਪਰ ਇਹ ਦੋ ਜਾਣੇ ਕੇਵਲ ਇਹ ਸੀ ਵੀ ਵਿਚਾਰੇ ਮਿਹਨਤ ਕਰਕੇ ਖਾਂਦੇ ਆ, ਇਹ ਕਦੇ ਕਿਸੇ ਕਨਫਲਿਕਟ 'ਚ ਨਹੀਂ ਪਏ, ਇਹਨਾਂ ਨੂੰ ਇੰਪਲੀਕੇਟ ਕਰ ਦਿੱਤਾ ਗਿਆ।
ਦੇਖੋ, ਪੱਤਰਕਾਰ ਭਾਈਚਾਰੇ ਨੇ ਇੱਕ ਮੰਗ ਪੱਤਰ ਦਿੱਤਾ ਵੇ, ਜਿੱਥੇ ਇਹਨਾਂ ਦਾ ਕਹਿਣਾ ਵੀ ਇਹਨਾਂ ਦੇ ਖਿਲਾਫ ਜਿਹੜਾ ਇੱਕ ਪਰਚਾ ਪੁਲਿਸ ਵੱਲੋਂ ਗਲਤ ਕੀਤਾ ਗਿਆ। ਸੋ ਮੈਂ ਇਹਨੂੰ ਪੁਲਿਸ ਨੂੰ, ਆਨਰੇਬਲ ਐਸਐਸਪੀ ਸਾਹਿਬ ਨੂੰ, ਡੀ ਸਾਹਿਬ ਨੂੰ ਫਾਰਵਰਡ ਕਰ ਦਿੰਦਾ ਵਾਂ, ਜਿਹਦੀ ਇਹਦੀ ਪੜਤਾਲ ਕਰਕੇ ਜੋ ਵੀ ਤੱਥ ਹੋਣਗੇ ਉਸ ਤੋਂ ਸਾਹਮਣੇ ਆ ਜਾਣਗੇ।
ਇਹ ਇਸ ਮੈਟਰ ਦੇ ਵਿੱਚ ਆਲਰੇਡੀ ਜਿਹੜੀ ਇਹ ਐਫ ਆਈ ਆਰ ਹੈ ਦੋ ਸੌ ਬਵੰਜਾ, ਉਹਦੀ ਇਨਕੁਆਰੀ ਐਸ ਐਸ ਪੀ ਸਾਹਿਬ ਨੇ ਪਰਸੋਂ ਮਾਰਕ ਕੀਤੀ ਹੈ ਮੈਨੂੰ, ਉਹ ਮੇਰੇ ਕੋਲ ਆ ਗਈ ਹੈ। ਉਹਦੇ 'ਚ ਹੁਣ ਮਿਸਲ ਮੰਗਵਾ ਕੇ ਅਸੀਂ ਸਾਰਾ ਕੁਝ ਦੇਖ ਲੈਣਾ ਹੈ, ਵਾਚ ਕਰ ਲੈਣਾ, ਪ੍ਰੋਪਰ ਇਨਕੁਆਰੀ ਕਰਾਂਗੇ। ਅਗਰ ਕਿਸੇ ਧਿਰ ਨੂੰ ਇਹਨਾਂ ਨੂੰ ਇਹ ਲੱਗ ਰਿਹਾ ਕਿ ਇਹਨਾਂ ਨਾਲ ਧੱਕਾ ਹੋਇਆ ਕਿਸੇ ਵੀ ਚੀਜ਼ ਨੂੰ, ਉਹਨੂੰ ਚੰਗੀ ਤਰ੍ਹਾਂ ਵਿਚਾਰਿਆ ਜਾਊਗਾ, ਔਨ ਫੈਕਟਸ ਦੇਖ ਕੇ ਜੋ ਦੁੱਧ ਦਾ ਦੁੱਧ ਹੈ, ਪਾਣੀ ਦਾ ਪਾਣੀ, ਉਹ ਕੀਤਾ ਜਾਊਗਾ ਔਰ ਸਹੀ ਇਨਸਾਫ ਮਿਲੇਗਾ। ਠੀਕ ਹੈ ਜੀ, ਹਾਂਜੀ।
ਸਰ, ਇੱਕ ਬੇਨਤੀ ਹੈ ਵੀ ਸੁਸਾਈਡ ਕਰਨਾ ਇੱਕ ਅਪਰਾਧ ਹੈਗਾ ਕਿ ਉਹਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ, ਕਿ ਉਹ 'ਤੇ ਵੀ ਕੋਈ ਧਾਰਾ ਜਾਂ ਉਹ 'ਤੇ ਕੁਛ?
ਦੇਖੋ, ਇਹ ਸਾਰਾ ਕੁਝ ਕਾਨੂੰਨ ਦੇ ਮੁਤਾਬਕ ਵਿਚਾਰਿਆ ਜਾਏਗਾ।
ਜੀ।
ਅਗਰ ਕਾਨੂੰਨ ਦੇ ਦਾਇਰੇ 'ਚ ਕੋਈ ਗੱਲਬਾਤ ਆਉਂਦੀ ਹੈ ਤਾਂ ਉਹ ਕਾਨੂੰਨ ਦੇ ਮੁਤਾਬਕ ਕਾਰਵਾਈ ਹੀ ਹੋਣੀ ਹੈ। ਕਾਨੂੰਨ ਤੋਂ ਬਾਹਰ ਨਾ ਤੁਸੀਂ ਜਾ ਸਕਦੇ, ਨਾ ਮੈਂ ਜਾ ਸਕਦਾ, ਨਾ ਕੋਈ ਆਮ ਸਿਟੀਜ਼ਨ ਜਾ ਸਕਦਾ। ਕਾਨੂੰਨ ਦੀ ਪਾਲਣਾ ਜਿਹੜੀ ਉਹ ਜ਼ਰੂਰੀ ਹੈ।
ਮੈਂ।
ਇਹ ਜਿਹੜਾ ਮੈਟਰ ਹੈ ਜੀ, ਪਿਛਲੇ ਦਿਨ ਇੱਕ ਧਰਨਾ, ਮਤਲਬ ਸਾਰੇ ਪੰਜਾਬ 'ਚ ਧਰਨਾ ਪ੍ਰਦਰਸ਼ਨ ਹੋਏ ਸੀਗੇ ਉਸ ਪ੍ਰਵਾਸੀਆਂ ਨੂੰ ਲੈ ਕੇ। ਉਹ ਇੱਕ ਧਰਨਾ ਜਿਹੜਾ ਹੈਗਾ ਉਹ ਸਮਰਾਲੇ ਵਿੱਚ ਵੀ ਹੋਇਆ ਸੀ। ਉਹਦੇ ਵਿੱਚ ਕੋਈ ਪੱਤਰਕਾਰ ਕਵਰ ਕਰਨ ਗਏ ਸੀ, ਪੱਤਰਕਾਰਾਂ ਨੇ ਜਾਣਾ ਹੀ ਹੁੰਦਾ। ਉਹਦੇ ਵਿੱਚ ਜਿਹੜਾ ਸੀਗਾ ਸ਼ਾਇਦ ਉਹ ਮੁੜ ਕੇ ਜਿਹੜਾ ਸੀ ਇਹਨਾਂ ਤੇ ਕਈ ਇੱਕ ਦੋ ਬੰਦਿਆਂ ਦੀ ਖਬਰ ਲੱਗੀ ਵੀ ਨਹੀਂ। ਤਾਂ ਉਸ ਤੋਂ ਬਾਅਦ ਜਿਹੜਾ ਸੀ ਉਹਨਾਂ ਨੂੰ ਲੱਗਿਆ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਜਿਹੜਾ ਹੈਗਾ ਮੈਟਰ ਸੈਂਸਿਟਿਵ ਹੈ। ਚਲੋ ਉਹਨਾਂ ਨੇ ਉਹ ਜਿਹੜੇ ਕੋਈ ਨਿਹੰਗ ਸਿੰਘ ਸੀ, ਹਾਲਾਂਕਿ ਨਿਹੰਗ ਸਿੰਘ ਸਾਰੇ ਸਾਡੇ ਸਤਿਕਾਰਯੋਗ ਨੇ, ਤੇ ਉਹਨਾਂ ਨੇ ਉਹਨਾਂ ਨੂੰ ਸੱਦ ਕੇ ਕੁਛ ਕਿਹਾ ਹੋਣਾ ਵੀ ਤੁਸੀਂ ਇਹ ਜਿਹੜੇ ਤੁਹਾਡੇ ਸ਼ਬਦ ਠੀਕ ਨਹੀਂ ਹੈਗੇ। ਤਾਂ ਉਹਨਾਂ ਨੇ ਉਹ ਸ਼ਬਦ ਦੇ ਕੋਈ ਉਹਨਾਂ ਨੇ ਵੀਡੀਓ ਬਣਾਈ, ਉਹਨਾਂ ਨੇ ਪੁਲਿਸ ਨੇ ਆਪਣੇ ਜਿਹੜਾ ਇਹਨਾਂ ਦਾ ਪੇਜ ਆ ਉਹ 'ਤੇ ਅਪਲੋਡ ਕਰਤੀ। ਉਸ ਦੇ ਥੱਲੇ ਜਾਂ ਕੋਈ ਕਮੈਂਟ ਆਏ ਜਾਂ ਕੀ ਹੋਇਆ ਆਪਾਂ ਨੂੰ ਬਹੁਤਾ ਨਹੀਂ ਪਤਾ। ਤਾਂ ਉਸ ਤੋਂ ਬਾਅਦ ਇਹ ਮੁੱਦਾ ਕੀ ਹੋਇਆ ਵੀ ਉਹ ਜਿਹੜੇ ਸੀਗੇ ਸਿੰਘ, ਉਹਨਾਂ ਨੂੰ ਇਹ ਲੱਗਿਆ ਵੀ ਯਾਰ ਸਾਡੇ ਕੋਈ ਖਿਲਾਫ ਬੋਲਿਆ ਗਿਆ, ਜਦ ਕਿ ਕੋਈ ਪੱਤਰਕਾਰਾਂ ਦੀ ਕੋਈ ਮਨਸ਼ਾ ਨਹੀਂ ਹੁੰਦੀ। ਜਦੋਂ ਕਿ ਜਿਹੜਾ ਵੀ ਬੰਦਾ ਬੋਲਦਾ ਉਹਨਾਂ ਨੂੰ ਜਿਹੜੇ ਸ਼ਬਦ ਉਹਨਾਂ ਨੇ ਦੇਖ ਕੇ ਬੋਲਣੇ ਹੁੰਦੇ ਆ, ਜਿਹੜੇ ਸੱਭਿਅਕ ਸ਼ਬਦ ਬੋਲਣੇ ਚਾਹੀਦੇ ਵੀ ਨੇ, ਬਿਨਾਂ ਇਸ ਕੰਮ ਤੋਂ ਇਹ ਸ਼ਬਦ ਬੋਲਣੇ ਵੀ ਨਹੀਂ ਚਾਹੀਦੇ ਜਿਹੜੇ ਫਾਲਤੂ ਨੇ। ਤਾਂ ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਕੋਈ ਪਤਾ ਲੱਗਿਆ ਵੀ ਕੋਈ ਚੀਜ਼ ਨਿਗਲ ਲਈ, ਉਸ ਤੋਂ ਬਾਅਦ ਉਹ ਹਸਪਤਾਲ ਗਏ। ਉਸ ਤੋਂ ਬਾਅਦ ਇਹ ਹੋਇਆ ਵੀ ਪੁਲਿਸ ਤੇ ਪੁਲਿਸ ਨੇ ਪੱਤਰਕਾਰਾਂ ਦੇ ਪਰਚਾ ਦੇ ਦਿੱਤਾ। ਉਹ ਪੱਤਰਕਾਰਾਂ ਜਿਹੜਾ ਹੁਣ ਰਿੱਕੀ ਭਾਰਦਵਾਜ ਆ ਪੀਟੀਸੀ ਦਾ, ਉਹ ਤਾਂ ਉੱਥੇ ਉਹਦੀ ਖਬਰ ਵੀ ਨਹੀਂ ਲੱਗੀ। ਹਾਲਾਂਕਿ ਹੋਰ ਇੱਕ ਦੋ ਸ਼ਾਇਦ ਅਖਬਾਰਾਂ 'ਚ ਕਿਸੇ ਚੈਨਲਾਂ 'ਤੇ ਲੱਗੀਆਂ, ਉਹਨਾਂ ਨੂੰ ਕੋਈ ਜਾਣ ਬੁੱਝ ਕੇ ਉਹ ਦੋ ਬੰਦਿਆਂ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦੇ ਪਰਚਾ ਦੇਤਾ। ਪਰਚਾ ਦਿੱਤਾ, ਅਸੀਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਵੀ ਇਹ ਸਾਡੇ ਨਾਲ ਜ਼ਿਆਦਤੀ ਹੋ ਰਹੀ ਆ। ਸਾਡਾ ਅਸੀਂ ਹੁਣ ਵੀਡੀਓ ਤੋਂ ਵੱਧ ਹੋਰ ਕੀ ਆ, ਜਦੋਂ ਅਸੀਂ ਗਏ ਆ ਤਾਂ ਉੱਥੇ ਵੀਡੀਓ ਜਿਹੜੀ ਹੈਗੀ ਆ ਉਹ ਰਿਕਾਰਡ ਕੀਤੀ ਆ, ਉਹ ਤੋਂ ਬਾਅਦ ਉਹ ਚਲਾਈ ਆ, ਕਿਤੇ ਚੱਲੀ ਵੀ ਨਹੀਂ। ਇਹ 'ਚ ਸਾਡਾ ਕੀ ਕਸੂਰ ਆ, ਸਾਡੇ ਬੰਦਿਆਂ ਦਾ ਕੀ ਫਾਲਟ ਆ, ਅਸੀਂ ਕਰੀਏ ਕੀ? ਤਾਂ ਉਹਨੂੰ ਅਸੀਂ ਸੀਨੀਅਰ ਪੁਲਿਸ ਅਫਸਰਾਂ ਦੇ ਧਿਆਨ 'ਚ ਲਿਆਂਦਾ, ਪਰ ਸਾਨੂੰ ਮਤਲਬ ਇਹ ਔਖਾ ਲੱਗਿਆ ਜਦੋਂ ਅਸੀਂ ਐਪਲੀਕੇਸ਼ਨ ਦੇ ਕੇ ਆਏ ਹਾਂ ਤਾਂ ਸ਼ਾਮ ਨੂੰ ਪਤਾ ਲੱਗਿਆ ਕਿ ਸੱਤ ਵਜੇ ਦੁਬਾਰਾ ਤਿੰਨ ਸੌ ਸੱਤ ਦਾ ਪਰਚਾ ਹੋਰ ਵਾਧਾ ਕਰ ਦਿੱਤਾ ਗਿਆ। ਇਹਦੇ ਨਾਲ ਸਾਡਾ ਜਿਹੜਾ ਹੈਗਾ ਵੀ ਸਾਰਾ ਡਿਸਟਰਬ ਹੋਇਆ, ਸਾਰੇ ਲੋਕ ਹੈਰਾਨ ਹੋਏ ਨੇ, ਸਾਰੀਆਂ ਜਥੇਬੰਦੀਆਂ ਇੱਥੇ ਇੱਥੇ ਆਈਆਂ ਨੇ। ਇਸ ਕਰਕੇ ਅਸੀਂ ਮੰਗ ਕਰਦੇ ਵੀ ਜਿਹੜਾ ਪਰਚਾ ਇਹਨਾਂ ਨੂੰ ਰੱਦ ਕੀਤਾ ਜਾਵੇ, ਇਹ ਸ਼ਹਿਰ ਦੇ ਮਾਹੌਲ ਨੂੰ ਖਰਾਬ ਨਾ ਕੀਤਾ ਜਾਵੇ। ਅਸੀਂ ਹਰ ਇੱਕ ਬੰਦੇ ਦੀ ਰਿਸਪੈਕਟ ਕਰਦੇ ਹਾਂ, ਸਾਡੀ ਵੀ ਕਰਦੇ ਨੇ ਲੋਕ ਸਾਰੇ ਹੀ। ਤਾਂ ਇਹ ਜਿਹੜਾ ਹੈਗਾ ਮੈਟਰ ਨੂੰ ਇਹਨੂੰ ਖਤਮ ਕੀਤਾ ਜਾਵੇ ਬਿਨਾਂ ਕੰਮ ਤੋਂ। ਜਿਹੜੇ ਕੋਈ ਇਹ ਬੰਦੇ ਇਸ ਮੈਟਰ ਨੂੰ ਜਾਣਬੁੱਝ ਕੇ ਕੋਈ ਬੈਕ ਤੋਂ ਇਹਨੂੰ ਕੋਈ ਰਿਫਿਊਲ ਕਰ ਰਹੇ ਨੇ, ਜਾਣ ਕੇ ਇਹਨੂੰ ਮਤਲਬ ਇਹਨੂੰ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਸਾਜ਼ਿਸ਼ ਨੂੰ ਨਾਕਾਮ ਕਰਕੇ ਉਲਟਾ ਉਹਨਾਂ ਦੇ ਪਰਚੇ ਦਿੱਤਾ ਜਾਵੇ ਜੇ ਕੋਈ ਇਹਨੂੰ ਵਧਾਉਣ ਦੀ ਕੋਸ਼ਿਸ਼ ਕਰ ਰਿਹਾ। ਸਾਡੇ ਪ੍ਰੈਸ ਵਾਲੇ ਕੁਛ ਨਹੀਂ ਕਰ ਰਹੇ।
ਅੱਜ ਅਸੀਂ ਜੋ ਸਾਡੇ ਪੱਤਰਕਾਰ ਭਾਈਚਾਰੇ ਦੇ ਵਿੱਚੋਂ ਰਿੱਕੀ ਭਾਰਦਵਾਜ ਤੇ ਮਾਈਕਲ ਦੇ ਖਿਲਾਫ ਜੋ ਸਮਰਾਲਾ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ, ਉਸ ਦੇ ਖਿਲਾਫ ਜੋ ਅੱਜ ਰੋਸ ਧਰਨਾ ਸਾਰੇ ਸਮਰਾਲੇ ਇਲਾਕੇ ਦੀਆਂ ਜਥੇਬੰਦੀਆਂ, ਪੱਤਰਕਾਰ ਭਾਈਚਾਰਾ, ਵਕੀਲ ਭਾਈਚਾਰਾ, ਸਾਰੇ ਸਿਆਸੀ ਆਗੂ, ਧਾਰਮਿਕ ਜਥੇਬੰਦੀਆਂ ਦੇ ਸਾਰੇ ਆਗੂ, ਕਿਸਾਨ ਯੂਨੀਅਨ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਹੁੰਚੇ ਨੇ, ਉਹਨਾਂ ਦੇ ਵਿੱਚ ਅਸੀਂ ਵੀ ਸ਼ਾਮਲ ਹੋ ਕੇ, ਕਿਉਂਕਿ ਮੈਂ ਸਮਝਦਾ ਕਿ ਠੀਕ ਆ ਕਿ ਅਸੀਂ ਸਿਆਸੀ ਧਿਰ ਦੇ ਨਾਲ ਸਰਕਾਰ ਦੇ ਵਿੱਚ ਆ, ਲੇਕਿਨ ਜਦੋਂ ਵੀ ਕੋਈ ਸਮਰਾਲੇ ਹਲਕੇ ਦੇ ਵਿੱਚ ਕਿਸੇ ਵੀ ਖਿਲਾਫ ਕੋਈ ਧੱਕਾ ਹੋਇਆ ਤਾਂ ਹਮੇਸ਼ਾ ਮੇਰਾ ਸੁਭਾਅ ਰਿਹਾ ਕਿ ਮੈਂ ਉਸ ਧੱਕੇ ਦੇ ਖਿਲਾਫ ਹੋ ਕੇ ਉਹਦੇ ਉਸ ਪਰਿਵਾਰ ਦੇ ਨਾਲ ਜਾਂ ਉਸ ਵਿਅਕਤੀ ਦੇ ਨਾਲ, ਉਸ ਸੰਸਥਾ ਦੇ ਨਾਲ ਖੜ੍ਹਾ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਪੁਲਿਸ ਪ੍ਰਸ਼ਾਸਨ ਨੂੰ ਕਿ ਜਿਹੜਾ ਧੱਕਾ ਹੋਇਆ ਜਾਂ ਪਰਚਾ ਇਹਨਾਂ ਤੇ ਹੋਇਆ ਭਰਾਵਾਂ ਦੇ ਉੱਤੇ, ਉਹ ਰੱਦ ਕੀਤਾ ਜਾਵੇ। ਇਸ ਨੂੰ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੀ ਸਾਡੀਆਂ ਨਿਹੰਗ ਜਥੇਬੰਦੀਆਂ, ਉਹਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਆਪਣਾ ਜਿਹੜਾ ਸਮਰਾਲਾ ਹਲਕਾ, ਸਮਰਾਲਾ ਇਲਾਕਾ, ਇਹ ਬਹੁਤ ਹੀ ਸ਼ਾਂਤਮਈ ਇਲਾਕਾ, ਆਪਾਂ ਨੇ ਸ਼ਾਂਤਮਈ ਉਹ ਮੈਂ ਸਮਝਦਾ ਕਿ ਇਸ ਨੂੰ ਰੱਖਣਾ ਠੀਕ ਆ ਕਿ ਗੁੱਸੇ ਗਿੱਲੇ ਹੋ ਜਾਂਦੇ ਨੇ, ਸੌ ਤਰ੍ਹਾਂ ਦੀ ਹੋ ਜਾਂਦੀਆਂ ਗੱਲਾਂ ਬਾਤਾਂ, ਲੇਕਿਨ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਓ ਆਪਾਂ ਰਲ ਮਿਲ ਕੇ ਬੈਠ ਕੇ ਇਸ ਨੂੰ ਆਪਾਂ ਨਿਬੇੜੀਏ, ਔਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨੂੰ ਆਪਾਂ ਛੇਤੀ ਤੋਂ ਛੇਤੀ ਨਿਬੇੜਨ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ।
ਜਦੋਂ ਦਾ ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਹੁਣ ਤੱਕ ਇੱਕੀ ਤਰੀਕ ਤੱਕ ਪਹਿਲੀ ਘਟਨਾ ਸਮਰਾਲੇ ਦੀ ਧਰਤੀ ਦੀ ਕਿ ਕਿਸੇ ਖਬਰ ਨੂੰ ਲਾਉਣ ਲਈ ਦਰਸਾਉਣ ਦੀ ਐਫ ਆਈ ਆਰ ਪੱਤਰਕਾਰਾਂ ਤੇ ਹੋਈ ਹੋਵੇ, ਕਦੇ ਨਹੀਂ ਹੋਇਆ। ਕਦੇ ਕੋਈ ਡੈਫਾਮੇਸ਼ਨ ਦੇ ਨੋਟਿਸ, ਕੋਈ ਡੈਮੇਜਸ ਦਾ ਦਾਅਵਾ, ਇਹੋ ਜਿਹੀਆਂ ਗੱਲਾਂ ਤਾਂ ਸੁਣੀਆਂ ਸੀ ਕਿ ਕੋਈ ਥੋੜ੍ਹੀ ਜਿਹੀ ਗਲਤ ਖਬਰ ਲੱਗ ਗਈ ਹੈ ਜਾਂ ਇਸ ਤਰੀਕੇ ਨਾਲ ਲੱਗ ਗਿਆ, ਪਰ ਪੱਤਰਕਾਰਾਂ ਦੇ ਖਿਲਾਫ ਮੁਕੱਦਮਾ ਦਰਜ ਇਹ ਕਦੇ ਨਹੀਂ ਸਮਰਾਲੇ ਦੀ ਧਰਤੀ ਤੇ ਹੋਇਆ ਆਜ਼ਾਦੀ ਤੋਂ ਬਾਅਦ ਹੁਣ ਤੱਕ, ਪਹਿਲੀ ਵਾਰੀ ਹੋਇਆ। ਇਹ ਪ੍ਰਚਲਨ ਬੜਾ ਗਲਤ ਹੈ ਤੇ ਜਿਹੜਾ ਮੁਕੱਦਮਾ ਵੀ ਦਰਜ ਹੋਇਆ ਉਹ ਟੋਟਲ ਝੂਠਾ ਹੈ। ਤੁਸੀਂ ਐਫ ਆਈ ਆਰ ਦੇ ਅੰਦਰ ਵਾਲੇ ਸਾਰੇ ਇਲਜ਼ਾਮ ਪੜ੍ਹੋ, ਉਹਨਾਂ ਇਲਜ਼ਾਮਾਂ ਨੂੰ ਜੇ ਦੇਖ ਲਈਏ ਇੱਕ ਵਾਰੀ ਆਪਾਂ ਤਾਂ ਪੱਤਰਕਾਰਾਂ ਦੇ ਖਿਲਾਫ ਕੋਈ ਜੁਰਮ ਨਹੀਂ ਬਣਦਾ। ਜਿਹੜਾ ਸ਼ਿਕਾਇਤ ਕਰਤਾ ਜਿਹਨੇ ਐਫ ਆਈ ਆਰ ਦਰਜ ਕਰਾਈ ਹੈ ਉਹਦੇ ਖਿਲਾਫ ਮੁਕੱਦਮਾ ਬਣਦਾ। ਬਿਲਕੁਲ ਮੈਂ ਕਹਿੰਦਾ ਟੋਟਲੀ ਮਤਲਬ ਇੰਤਹਾ ਉਹ ਜਿਹੜਾ ਇੱਕ ਸੌ ਨੌ ਲਾਈ ਹੈ ਨਾ, ਉਹਨੂੰ ਅਟੈਂਪਟ ਟੂ ਮਰਡਰ, ਪੁਰਾਣੀ ਜਿਹੜੀ ਤਿੰਨ ਸੌ ਸੱਤ ਹੁੰਦੀ ਸੀ ਹੁਣ ਇੱਕ ਸੌ ਨੌ ਹੈ, ਉਹ ਜਿਹੜੀ ਲਾਈ ਹੈ ਉਹ ਮਤਲਬ ਜਿਹੜੀ ਹੈਗੀ ਹੈ ਜ਼ੁਲਮ ਦੀ ਇੰਤਹਾ ਜਿਹਨੂੰ ਕਹਿੰਦੇ ਆ ਨਾ, ਉਹ ਹੈ ਕਿ ਕੋਈ ਮਤਲਬ ਕੁਝ ਹੋਇਆ ਨਹੀਂ ਹੈ। ਜਿਵੇਂ ਪੰਜਾਬੀ 'ਚ ਬੋਲਦੇ ਆ ਕਿ ਬੱਕਰੀ ਚੁੰਘੀ ਦਾ ਡਾਕਾ ਬਣਾਉਣਾ, ਉਹ ਕਹਾਣੀ ਹੈ ਇਹ। ਮੰਗ ਕਰਦੇ ਆ ਕਿ ਪੁਲਿਸ ਸਰਕਾਰ ਜਿਹੜੀ ਹੈ ਐਫ ਆਈ ਆਰ ਨੂੰ ਤੁਰੰਤ ਰੱਦ ਕਰੇ, ਤੁਰੰਤ ਰੱਦ, ਬੇਸਲੈਸ ਐਫ ਆਈ ਆਰ ਇਹਨੂੰ ਤੁਰੰਤ ਰੱਦ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੇਰਾ ਨਾਮ ਜੀ ਕੁਲਦੀਪ ਸਿੰਘ, ਜਥੇਦਾਰ ਟਰਾਂਸਪੋਰਟ ਵਾਲੇ ਤੇ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜਾ ਰਾਜ ਸਿੰਘ ਦੀ ਰੇਂਜ ਦੇ ਹੇਠਾਂ ਰਹਿੰਦੇ ਹੈਗੇ ਸੀ। ਦੇਖੋ ਜੀ, ਜਿਹੜਾ ਇਹ ਮੈਟਰ ਹੋਇਆ ਨਾ, ਮੈਂ ਜਿਹੜਾ ਮਾਮਲਾ ਹੋਇਆ, ਇਹ ਬਹੁਤ ਘਟਨਾ ਨਿੰਦਿਆ ਰੋਜ਼ ਨਿੰਦਿਆ ਕਰਨ ਵਾਲਿਆ ਵੀ ਜਿਹੜੀ ਵੀ ਇਹ ਗੱਲਾਂ ਹੋਈ ਆ, ਬਹੁਤ ਮਾੜੀ ਗੱਲ ਹੋਈ ਆ, ਨਹੀਂ ਹੋਣੀ ਚਾਹੀਦੀ ਸੀਗੀ। ਆਪਣੇ ਜੇ ਤੈਨੂੰ ਪੱਤਰਕਾਰਾਂ ਨੇ ਬੁਲਾ ਹੀ ਲਿਆ ਤੁਹਾਨੂੰ, ਮੈਂ ਮੇਰੀ ਸੇਫਟੀ ਆ ਤੁਹਾਨੂੰ ਸੇਫ ਰੱਖਣਾ। ਜੇ ਮੈਂ ਤੁਹਾਨੂੰ ਬੁਲਾਇਆ ਨਾ ਤੇ ਮੇਰੀ ਸੇਫਟੀ ਆ ਤੁਹਾਨੂੰ ਸੇਫ ਰੱਖਣਾ, ਠੀਕ ਹੈ ਨਾ? ਤੇ ਉਹ ਬੰਦਿਆਂ ਨੇ ਇਹ ਕੀਤਾ, ਪੱਤਰਕਾਰ ਨੂੰ ਬੁਲਾ ਕੇ ਬਿਆਨ ਵੀ ਦੇ ਦਿੱਤੇ, ਫਿਰ ਕਹਿੰਦੇ ਬਿਆਨ ਦੇ ਤੇ ਕਹਿੰਦੇ ਵੀ ਵੀਡੀਓ ਡਿਲੀਟ ਕਰ ਦਿਓ। ਜਦੋਂ ਸਾਨੂੰ ਜਦੋਂ ਚੱਲ ਹੀ ਜਾਵੇ ਵੀਡੀਓ, ਫਿਰ ਡਿਲੀਟ ਨਹੀਂ ਹੁੰਦੀਗੀ। ਦੂਜੀ ਗੱਲ ਆਪਾਂ ਉੱਤੇ ਆ ਜਾਈਏ, ਇਹ ਜਿਹੜੀ ਵੀਡੀਓ ਚੱਲੀ ਆ, ਜਦੋਂ ਜ਼ਹਿਰ ਖਾਧੀ ਉਹਨੇ, ਪਹਿਲਾਂ ਵੀਡੀਓ ਕਿਹੜੀ ਚੱਲੀ ਆ? ਪੁਲਿਸ ਵਾਲਿਆਂ ਦੀ ਚੱਲੀ ਨਾ, ਪੁਲਿਸ ਵਾਲਿਆਂ ਦੀ। ਪੁਲਿਸ ਵਾਲਿਆਂ ਨੇ ਵੀਡੀਓ ਚਲਾਈ ਆ, ਫਿਰ ਉਸ ਤੋਂ ਬਾਅਦ ਉਹਨੇ ਜ਼ਹਿਰ ਖਾਧੀ ਆ, ਤੇ ਪਰਚਾ ਕਿਹਦੇ ਤੇ ਪੈਂਦਾ? ਪੁਲਿਸ ਵਾਲਿਆਂ ਤੇ, ਪੁਲਿਸ ਵਾਲਿਆਂ ਤੇ ਪੈਂਦਾ ਨਾ। ਤੇ ਜੇ ਉਹ ਵੀਡੀਓ ਨਾ ਚਲਾਉਂਦੇ ਤੇ ਨਾ ਜ਼ਹਿਰ ਖਾਂਦਾ ਤੇ ਨਾ ਮਾੜੇ ਕਮੈਂਟ ਆਉਂਦੇ ਤੇ ਨਹੀਂ ਕੁਝ ਹੋਣਾ ਸੀਗਾ। ਤੇ ਜੇ ਇਹਦਾ ਜੇ ਉਹਨਾਂ ਨੇ ਵੀ ਕਹਿ ਹੀ ਦਿੱਤਾ ਭਈਏ ਭਜਾਓ ਪੰਜਾਬ ਬਚਾਓ, ਵੀ ਤੁਸੀਂ ਪਤੰਦਰੋ, ਜੇ ਕਹਿ ਦਿੱਤਾ ਤਾਂ ਗੋਡਿਆਂ 'ਚ ਦਮ ਤਾਂ ਰੱਖੋ। ਇਹ ਨਾ ਨਾ ਫਿਰ ਸਿੱਟੋ ਨਾ ਨਾ ਗੋਡੇ ਨਾਲ ਨਾ ਡਿੱਗੋ ਥੱਲੇ ਖੜੋ, ਵੀ ਕਹਿ ਤਾ ਤੇ ਕਹਿ ਤਾ। ਤੇ ਹੁਣ ਤੁਸੀਂ ਪੱਤਰਕਾਰਾਂ ਨੂੰ ਫਸਾਈ ਜਾਂਦੇ ਆ। ਉਹ ਵੀ ਵਿਚਾਰਾ ਪੱਤਰਕਾਰ ਜਿਹੜਾ ਇੱਕ ਨਾ ਮੈਂ ਦੇਖਿਆ ਪੱਤਰਕਾਰ, ਉਹਦਾ ਭਰਾ ਇੱਕ, ਤੇ ਉਹਦਾ ਭਰਾ ਨਾ ਪਤਾ ਨਹੀਂ ਕਹਿੰਦਾ ਸੱਤ ਫੁੱਟ ਸੀਗਾ ਕਹਿੰਦੇ, ਉਹ ਐਡਾ ਛੋਟਾ ਜਿਹਾ ਬਣ ਕੇ ਹੋ ਗਿਆ ਸ਼ੁਰੂ ਤੋਂ, ਪਤਾ ਨਹੀਂ ਕੋਈ ਬਿਮਾਰੀ ਬਮੂਰੀ ਲੱਗੀ ਆ, ਉਹ ਉਹਨੂੰ ਸੰਭਾਲਦਾ। ਦੱਸ ਉਹ ਵਿਚਾਰੇ ਤੇ ਕੀ ਬੀਤਦੀ ਹੋਊਗੀ। ਉਹ ਵਿਚਾਰਾ ਜੇ ਜੇਲ੍ਹ ਚਲਿਆ ਗਿਆ, ਪਰਿਵਾਰ ਨੂੰ ਕੌਣ ਸੰਭਾਲੂਗਾ ਉਹਨਾਂ ਨੂੰ? ਇੱਕ ਮਾਂ, ਇੱਕ ਪਿਓ, ਉਹ ਵਿਚਾਰਾ ਛੋਟਾ ਜਿਹਾ ਬੱਚਾ ਮੁੰਡਾ ਜਿਹੜਾ। ਤੇ ਇਹ ਬਹੁਤ ਮਾੜੀ ਗੱਲ ਹੈਗੀ ਆ। ਤੇ ਜੇ ਇਹਨਾਂ ਨੂੰ ਕਹਿਣਾ, ਜੇ ਤੁਸੀਂ ਪੱਤਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ ਮੈਂ ਵੀ ਤੁਸੀਂ ਪੱਤਰਕਾਰ ਜੀ ਜਿਹੜੇ ਬੰਦੇ ਹੁੰਦੇ ਆ ਨਾ ਚੰਗੇ ਵਧੀਆ ਬੰਦੇ, ਉਹਨਾਂ ਕੋਲੇ ਤੁਸੀਂ ਇੰਟਰਵਿਊ ਦਿਆ ਕਰੋ, ਉਹਨਾਂ ਦੇ ਲਾਇਆ ਕਰੋ ਮੈਕ ਕੋਲੇ। ਐਦਾਂ ਹਾੜੀ ਗਲੀ ਦੇ ਨਾ ਲਾ ਲਿਓ, ਲੱਲੀ ਸੱਲੀ ਦੇ ਜਿਹਦੇ ਕਿਤੇ ਲਾ ਦਿੰਦੇ ਆ, ਫਿਰ ਲੱਲੀਆਂ ਸੱਲੀਆਂ ਫਿਰ ਪਰਚੇ ਹੀ ਪਵਾਉਣਾ ਆਪਣੇ ਤੇ।
ਲਾਇਸੈਂਸ ਵਾਲੀ ਗੱਲ ਕਰਦੇ ਸੀਗੇ।
ਹਾਂਜੀ, ਇਹ ਲਾਇਸੈਂਸ ਹੈਗਾ ਆਪਣੇ ਕੋਲੇ ਨਿਹੰਗਾ ਸਿੰਘਾਂ ਜਥੇਬੰਦੀ ਵਾਲਾ।
ਇਹ ਜੇ ਲਾਇਸੈਂਸ ਜਿਹੜਾ ਹੈਗਾ ਉਹ ਅਸਲੀ ਜਥੇਬੰਦੀ ਦਾ ਨਿਹੰਗ ਨਿਹੰਗ ਸਿੰਘ ਹੈ। ਜਿਵੇਂ ਸਾਡੇ ਕੋਲੇ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਹੈ ਤੇ ਰਾਜਾ ਰਾਜ ਸਿੰਘ ਜੀ ਦਾ ਲਾਇਸੈਂਸ ਹੈ। ਅਸੀਂ ਆਪ ਸਪਲਾਈ ਆ ਦਿੰਦੇ ਹੈਗੇ ਆ। ਜਿਹੜਾ ਨਿਹੰਗ ਸਿੰਘ ਬਣਦਾ ਅਸੀਂ ਛਾਉਣੀ ਵੱਲੋਂ ਦਿੰਦੇ ਹਾਂ, ਲੁਧਿਆਣੇ ਵੱਲੋਂ, ਤੇ ਕੁਲਵਿੰਦਰ ਸਿੰਘ ਜੀ ਮੋਹਰ ਲਾ ਕੇ ਦਿੰਦੇ ਹੈਗੇ ਸਾਡੇ ਜਥੇਦਾਰ ਜੀ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਚੀਜ਼ਾਂ ਜ਼ਰੂਰ ਹੋਣੀਆਂ ਚਾਹੀਦੀਆਂ। ਜੇ ਮੈਂ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਇਹ ਜਿਹੜੀਆਂ ਚੀਜ਼ਾਂ ਨੇ, ਇਹ ਇਹਦੇ ਦੀ ਕਾਰਵਾਈ ਕੀਤੀ ਜਾਵੇ, ਕਿਹੜੇ ਜਥੇਬੰਦੀ ਦੇ ਆ ਉਹ, ਕਿਹੜਾ ਜਥੇਬੰਦੀ ਦਾ ਉਹਨਾਂ ਕੋਲ ਲਾਇਸੈਂਸ ਹੈਗਾ। ਜੇ ਨਹੀਂ ਹੈਗਾ ਤੇ ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈਗੀ ਹੈ ਵੀ ਲਾਇਸੈਂਸ ਕਿਉਂ ਨਹੀਂ ਹੈਗਾ ਇਹਨਾਂ ਕੋਲੇ ਤੇ ਕਿਉਂ ਡੁਪਲੀਕੇਟ ਬਣੇ ਫਿਰਦੇ ਹੈਗੇ ਆ, ਠੀਕ ਹੈ ਨਾ? ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਨਾ ਰੱਖੋ ਤੁਸੀਂ। ਸਾਡੇ ਹੀ ਜਦੋਂ ਹੁਣ ਅਸੀਂ ਆਏ ਆ, ਪਹਿਲਾਂ ਮੇਰੀ ਰਾਤ ਘੰਟਾ ਇੱਕ ਗੱਲ ਹੁੰਦੀ ਰਹੀ ਆ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਨਾਲ ਜੀ ਵੀ ਤੇ ਰਾਜਾ ਰਾਜ ਸਿੰਘ ਨਾਲ ਵੀ। ਉਹਨਾਂ ਨੇ ਸਾਨੂੰ ਫਿਰ ਕਿਹਾ, ਕਹਿੰਦੇ ਬਾਬਾ ਜੀ ਤੁਸੀਂ ਜਾ ਕੇ ਇਨਕੁਆਇਰੀ ਕਰੋ, ਨਾਲ ਪੱਤਰਕਾਰਾਂ ਦੇ ਖੜੇ ਹੋ। ਅਸੀਂ ਸਾਰੇ ਜਥੇਬੰਦੀ ਜੋ ਵੀ ਅਸੀਂ ਸਾਰੇ ਜਥੇਬੰਦੀ ਇੱਥੇ ਪਹੁੰਚੇ ਆ, ਪੱਤਰਕਾਰਾਂ ਦੇ ਨਾਲ ਖੜੇ ਆ, ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਇਦਾਂ ਦੇ ਕੁਝ ਲੋਕ ਹੈਗੀਆਂ ਨੇ, ਕਾਲੀਆਂ ਭੇਡਾਂ ਹੀ ਹੁੰਦੀਆਂ ਨੇ, ਸਿੱਖਾਂ ਵਿੱਚ ਵੀ ਹੁੰਦੀਆਂ ਨੇ, ਪੱਤਰਕਾਰਾਂ ਦੇ ਵਿੱਚ ਵੀ ਹੁੰਦੀਆਂ ਨੇ, ਪੁਲਿਸ ਵਾਲਿਆਂ ਦੇ ਵਿੱਚ ਵੀ, ਹਰ ਇੱਕ ਧਰਮ ਦੇ ਵਿੱਚ ਕਾਲੀ ਭੇਡ ਹੁੰਦੀ ਆ। ਇਹ ਕਾਲੀਆਂ ਭੇਡਾਂ ਤੋਂ ਆਪਾਂ ਥੋੜ੍ਹਾ ਜਿਹਾ ਬਚ ਕੇ ਰਿਹਾ ਕਰੀਏ ਵੀ ਪਤਾ ਨਹੀਂ ਹੁੰਦਾ ਵੀ ਕਿਹੜੇ ਟਾਈਮ ਕਿੱਧਰ ਨੂੰ ਤੁਰ ਪੈਣਾ ਹੁੰਦਾ ਗਾ। ਕਾਲੀਆਂ ਭੇਡਾਂ ਜੋ ਕਿ ਹੋ ਗਈਆਂ ਨਾ ਬਦਨਾਮ ਕਰਨ ਵਾਸਤੇ ਹੁੰਦੀਆਂ ਨੇ, ਤੇ ਆਪਾਂ ਇਹ ਵੀ ਚੀਜ਼ ਤੇ ਇਲਮ ਕਰਨਾ ਹੈਗਾ। ਦੂਜੀ ਗੱਲ ਇਹ ਵੀ ਜੇ ਤੁਸੀਂ ਬਿਆਨ ਨਹੀਂ ਦਿੰਦੇ, ਵੀ ਭਾਈ ਤੁਸੀਂ ਬਿਆਨ ਜੇ ਤੁਹਾਨੂੰ ਨਹੀਂ ਦੇਣੇ ਹੁੰਦੇ ਨਾ ਦਿਆ ਕਰੋ। ਜੇ ਦਿੰਦੇ ਆ ਫਿਰ ਪੈਰਾਂ ਦੇ ਉੱਤੇ ਜ਼ੋਰ ਰੱਖਿਆ ਕਰੋ, ਦਮ ਰੱਖਿਆ ਕਰੋ ਖੜਨ ਦਾ, ਫਿਰ ਪੱਤਰਕਾਰਾਂ ਨੂੰ ਨਾ ਫਸਾਇਆ ਕਰੋ। ਇੰਨੀ ਕੁ ਬੇਨਤੀ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।